ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਅਪਲੋਡ ਕਰਨੀ ਹੈ। ਦੋਸਤੋ, ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪੰਜ ਮੱਝਾਂ ਤੇ ਗਾਵਾਂ ਵੀ ਦਿਖਾਵਾਂਗੇ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ, ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਮੱਝਾਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ ਵਧੀਆ, ਠੀਕ ਠਾਕ। ਤੁਸੀਂ ਸੁਣਾਓ, ਠੀਕ ਠਾਕ ਜੋ?
ਵਧੀਆ ਵਧੀਆ, ਠੀਕ ਠਾਕ ਜੀ। ਕਿੱਦਾਂ ਵੀਰ ਕੰਮ ਕਰ?
ਹੋਰ ਕਿਰਪਾ, ਵਧੀਆ, ਕਿਰਪਾ ਬਾਬੇ ਨਾਨਕ ਦੀ, ਚੱਲੀ ਜਾਂਦਾ ਕੰਮ।
ਸ਼ੁਕਰ ਹੈ ਜੀ। ਬੋਲੋ ਜੀ ਐਡਰੈਸ ਆਪਣਾ।
ਐਡਰੈਸ ਆਪਣਾ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ ਲੌਕਾ, ਤੇ ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਹਾਂਜੀ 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 ਹਾਂਜੀ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਸਾਹਿਬ ਸਿੰਘ ਹੈ।
ਗੁਰਸਾਹਿਬ ਸਿੰਘ, ਠੀਕ ਹੈ ਵੀਰ।
ਹਾਂਜੀ
ਤੇ ਵੀਰ ਪਸ਼ੂ ਜਿਹੜੇ ਆਏ ਆਪਣੇ ਕੋਲ ਰਾਤ ਦੇ ਆਏ ਤਕਰੀਬਨ, ਕੱਲ੍ਹ ਆਪਾਂ ਆਉਣਾ ਸੀ ਨਾ, ਕੱਲ੍ਹ ਲੇਟ ਹੋ ਗਏ।
ਹਾਂਜੀ, ਇਹ ਰਾਤੀ ਆਈਆਂ ਚੌਵੀ ਮੱਝਾਂ ਆਪਣੇ ਤੋਂ।
ਠੀਕ ਹੈ ਜੀ, ਕੱਲ੍ਹ ਅਸੀਂ ਲੇਟ ਹੋ ਗਏ ਥੋੜ੍ਹੇ ਜਿਹੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਵੀਰ ਅੱਜ ਆਪਣੇ ਕੋਲ ਸੇਲ ਤੇ?
ਇਹ ਸ- ਆਪਣੇ ਤੋਂ ਚਾਰ ਮੱਝਾਂ ਵਾ, ਇਹ ਰਾਤੀ ਆਈਆਂ ਕਰਮ ਵਾਲੀਆਂ, ਤੇ ਦੋ ਆਪਣੇ ਤੋਂ ਗਾਵਾਂ ਵਾ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ।
ਤੇ ਸ਼ੁਰੂ ਕਰੀਏ ਵੀਰ ਇਸ ਮੱਝ ਤੋਂ ਪਹਿਲਾਂ, ਕੀ ਇਹਦੀ ਡਿਟੇਲ ਹੈ, ਕਿੰਨਵਾਂ ਸੂਆ ਸੂਣੀ ਹੈ?
ਇਹ ਭਾਜੀ ਦੂਜਾ ਸੂਆ ਸੂਈ ਆ ਝੋਟੀ, ਝੋਟੀ ਥੱਲੇ ਚੌਦਾਂ ਲੀਟਰ ਦੁੱਧ ਚਵਾਈ ਵਾਲਾ ਹੋਊਗਾ, ਨੈਟ ਵਾਲਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਤੇ ਬਾਕੀ ਪਹਿਲੀ ਗੱਲ ਇੱਕ ਹੋਰ, ਖਲੋਇਆ ਇੱਕ ਮਿੰਟ, ਦੋ ਵੱਜ ਕੇ ਤੇ ਪੰਦਰਾਂ ਮਿੰਟ ਹੋਏ ਆ, ਛੱਬੀ ਤਰੀਕ ਆ, ਠੀਕ ਆ ਜੀ।
ਮੁੱਲ ਵੀਰ ਜੀ ਫੋਨ ਤੇ ਹੋਣਗੇ? ਹੂੰ ਹਾਂਜੀ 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 ਹਾਂਜੀ
ਹੁਣੇ ਆਪਾਂ ਘੰਟੇ ਨੂੰ ਚਲੋ ਵੀਡੀਓ ਪਾ ਦੇਣੀ, ਤੁਸੀਂ ਦੋਵਾਂ ਘੰਟੇ ਨੂੰ ਪਾ ਦੇਣੀ ਆ, ਟਾਈਮ ਦੋ ਵੱਜਾ ਵਾ।
ਹਾਂਜੀ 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 ਠੀਕ ਹੈ ਜੀ।
ਤੇ ਸਾਡੇ ਕਿਸੇ ਵੀ ਡੰਗਰ ਨੂੰ ਕੋਈ ਬਾਜ਼ਾਰ ਨਹੀਂ, ਕੋਈ ਕੁਛ ਨਹੀਂ। ਇਹ ਨਹੀਂ ਆ ਵੀ ਆਪਾਂ ਵੀਡੀਓ ਬਣਾਉਣੀ ਆ ਤੇ ਆਪਾਂ ਡੰਗਰ ਨਾ ਅੱਜ ਡੰਗਰ ਨਾ ਚੋਈਏ, ਬਾਜ਼ਾਰ ਲਾ ਲਈਏ, ਜੋ ਕੁਝ ਆ ਸਾਰਾ ਕੁਝ ਉਦਾਂ ਹੀ ਵਿਖਾਈਦਾ ਵਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਸਾਢੇ ਪੰਜ ਵਜੇ ਦੀ ਸਾਡੀ ਸਵੇਰ ਦੀ ਚਵਾਈ ਆ, ਸਾਢੇ ਪੰਜ ਵਜੇ ਦੀ ਸਾਡੀ ਸ਼ਾਮਾਂ ਦੀ ਚਵਾਈ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। Time to time.
Time to time ਜਿਹੜੇ ਵੀਰ ਨੇ ਆਉਣਾ, ਦੋ ਡੰਗ ਚਵਾਈ ਕਰਕੇ ਆਪਦਾ ਮਾਲ ਖੜ ਸਕਦਾ ਵਾ।
ਠੀਕ ਹੈ, ਤੋਰ ਦਿਓ ਵੀਰਾਂ ਨੂੰ।
ਕੋਈ ਬਾਜ਼ਾਰ ਨਹੀਂ, ਕੋਈ ਕੁਛ ਨਹੀਂ। ਹਜੇ ਦੋ ਵੱਜ ਕੇ ਤੇ ਸੋਲਾਂ ਮਿੰਟ ਹੋਏ ਆ ਤੇ ਸ਼ਾਮਾਂ ਨੂੰ ਝੋਟੀ ਥੱਬੇ ਲਾਈ ਜਾਂਦੀ ਆ।
ਹਾਂਜੀ ਹਾਂਜੀ। ਆਹ ਲਓ ਦੋਸਤੋ, ਕਰੋ ਚੈੱਕ। ਆਰਡਰ ਕੁਆਲਿਟੀ ਦੋਸਤੋ ਕਰਮਾਂ ਵਾਲੀ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਦੋਸਤੋ, ਟਾਈਮ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ, ਸਵਾ ਦੋ ਹੋਏ ਆ, ਛੱਬੀ ਤਰੀਕ ਅੱਜ। ਦੋਸਤੋ, ਨਗੀਨੇ ਹੀ ਅੱਜ ਵੀਰ ਨੇ ਖਰੀਦ ਕੇ ਲਿਆਂਦੇ। ਕੱਦ ਕਾਠ ਵੀ ਦੋਸਤੋ ਚੰਗਾ, ਪਿੱਠ ਪੁੜੇ ਦੀ ਚੌੜਾਈ ਬਹੁਤ ਵਧੀਆ। ਆਰਡਰ ਕੁਆਲਿਟੀ ਦੋਸਤੋ ਮੈਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਥਣਾ ਥੁਣੇ ਦੀ ਦੋਸਤੋ ਕੁਆਲਿਟੀ ਚੈੱਕ ਕਰੋ, ਆਹ ਕਰੋ ਚੈੱਕ।
ਦੋਸਤੋ
ਬਾਕੀ ਸਿੰਗੀ ਬਹੁਤ ਜ਼ਿਆਦਾ ਵਧੀਆ ਲੱਗੀ ਆ।
ਚੌਦਾਂ ਪੰਦਰਾਂ ਕਿਲੋ ਵੀਰ ਕਹਿੰਦਾ ਦੁੱਧ ਤਿਆਰ ਆ।
ਹਾਂਜੀ, ਬੱਚਾ ਇਹਦੇ ਕੱਟਾ ਭਾਜੀ ਪਿੱਛੇ, ਨੀਲੀ ਦਾ ਕੱਟਾ ਇਹਦੇ ਪਿੱਛੇ।
ਬੱਚਾ ਕੀ ਦਿੱਤਾ ਵੀਰ ਨੇ? ਅੱਛਾ, ਨੀਲੀ ਰਾਵੀ ਦਾ ਕੱਟਾ ਜੀ।
ਹਾਂਜੀ, ਤੇ ਬਾਕੀ ਅੱਜ ਧੁੱਪ ਲੱਗੀ ਬਾਬੇ ਦੀ ਕਿਰਪਾ ਨਾਲ, ਰਾਤੀ ਆਈਆਂ ਤੇ ਚੌਵੀਂ ਨਵਾਤੀਆਂ ਵੀ ਚੱਲ ਕੋਈ ਗੱਲ ਨਹੀਂ ਆ, ਪੱਠਾ ਪੁੱਠਾ ਖਾਈ ਜਾਂਦੀਆਂ, ਧੁੱਪ ਲੱਗੀ, ਧੁੱਪ ਧੱਪ ਸੇਕ ਲਈ ਇਹਨਾਂ ਕਰਮ ਵਾਲੀਆਂ।
ਇੱਕ ਫੇਰ
ਠੀਕ ਹੈ ਜੀ।
ਹਾਂਜੀ,
ਦੋਸਤੋ ਕਰੋ ਚੈੱਕ, ਬਾਰ-ਬਾਰ ਜੀ ਕਰਦਾ ਹੈ ਵੀ ਤੁਹਾਨੂੰ ਇਹਨਾਂ ਦਾ ਆਰਡਰ ਵਿਖਾਈ ਜਾਵਾਂ, ਕਿਉਂਕਿ ਦੋਸਤੋ ਇਸ ਫਾਰਮ ਤੇ ਕੋਈ ਵੀ ਦੋਸਤੋ ਪਸ਼ੂ ਨੂੰ ਕਿਸੇ ਨੂੰ ਕੋਈ ਬਾਜ਼ਾਰ ਟਾਈਮ ਨਹੀਂ ਲੱਗਾ।
ਸ਼ਾਮਾਂ ਨੂੰ ਤੇ ਸ਼ਾਮਾਂ ਨੂੰ ਝੋਟੀ ਐਂ ਹੀ ਨਿਕਲਦੀ ਆ, ਤੇ ਜੇ ਆਪਾਂ ਕਿਤੇ ਬਾਜ਼ਾਰ ਲਾ ਕੇ ਵੀਡੀਓ ਬਣਾਈਏ ਤੇ ਫਿਰ ਤੇ
ਠੀਕ ਹੈ ਜੀ,
ਤੇ ਕਿੰਨੀ ਕੀ ਕਈ ਵੀ ਸਾਈ ਕਰਕੇ ਫੋਨ ਲਾ ਕੇ ਖਰਾਬ ਕਰ ਦਿੰਦਾ।
ਕਾਹਨੂੰ ਗੱਲਾਂ ਝੋਟੀ ਪੱਟ ਨਹੀਂ ਆਊਗੀ। ਹਾਂਜੀ, ਬਾਕੀ ਵੀਰ ਮੇਰੇ ਕਈ ਆਖ ਦਿੰਦੇ ਆ ਵੀ ਫੋਨ ਕਰਕੇ ਵੀ ਸਾਈ ਪਾ ਦਿੰਨੇ ਆ, ਉਹ ਕਰਦੇ ਆ, ਸਾਨੂੰ ਕੋਈ ਲਾਲਚ ਨਹੀਂ ਆ, ਠੀਕ ਆ। ਸਾਡੇ ਘਰੇ ਆਓ, ਭਾਵੇਂ ਸਾਡੇ ਕੋਲੋਂ ਰਾਤ ਰਹੋ, ਭਾਵੇਂ ਦੋ ਦਿਨ ਰਹੋ, ਆਪਦੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ,
ਸਾਨੂੰ ਕੋਈ ਨਹੀਂ ਲਾਲਚ ਵੀ ਯਾਰ ਅਸੀਂ ਤੁਹਾਡੇ ਸਾਈ ਪਾਉਂਦੇ ਆ, ਉਹ ਕਰ ਦੋ, ਜੇ ਕਰੋ, ਇੱਥੇ ਮੱਝਾਂ ਲੱਦ ਕੇ ਲਿਆਓ, ਤੁਹਾਨੂੰ ਪੈਸੇ ਗਿਣਾ ਦੇਣੇ, ਸਾਨੂੰ ਕੋਈ ਨਹੀਂ ਆ।
ਠੀਕ ਹੈ ਜੀ।
ਸਾਡਾ ਕੰਮ ਹੀ ਵਪਾਰ ਦਾ, ਸਾਡੀ ਵੱਲੋਂ ਅੱਜ ਵਿਕ ਜਾਣ, ਕੱਲ ਨੂੰ ਵਿਕ ਜਾਣ, ਪਰਸੋਂ ਨੂੰ, ਸਾਡਾ ਮਾਲ ਪੱਕਾ ਲੱਗਾ, ਸਾਡਾ ਵਿਕਣਾ ਹੀ ਵਿਕਣਾ ਮਾਲ।
ਸਾਈ ਵੀਰ ਪਾਉਣੀ ਹੈ ਨਾ ਫਿਰ? ਹਾਂ ਹਾਂ, ਸਾਈ ਵੀਰ ਪਾਉਣੀ ਵੀ ਨਾ, ਸਾਈ ਪਾ ਕੇ ਖਰਾਬ ਨਾ ਕਰੇ ਹਨਾ, ਸਾਈ ਪਾ ਕੇ ਪਸ਼ੂ ਖਰੀਦ ਲਵੇ।
ਹਾਂਜੀ, ਖਰਾਬ ਕਰਦੇ ਆ ਬਸ ਬਸ ਅਗਲੇ ਨੂੰ ਉਦਾਂ ਆਖਦੇ ਭਾਜੀ ਇੱਥੇ ਆਓ, ਆਪਦਾ ਤੇਲ ਜਿੱਦਾਂ ਵੀ ਆ, ਜਿੰਨਾ ਵੀ ਆਪਦਾ ਤੇਲ ਫੂਕ ਕੇ ਉਹ ਅਗਲੇ ਨੇ ਆਉਣਾ ਹੀ ਆਉਣਾ ਵਾ।
ਹਾਂਜੀ ਹਾਂਜੀ ਹਾਂਜੀ। ਚਲੋ ਉਹ ਤਾਂ ਖਰਚਾ ਕਰਨਾ ਹੀ ਪੈਣਾ ਹਰ ਇੱਕ ਬੰਦੇ ਨੂੰ।
ਤੇ ਜੋ ਅੱਡੇ ਤੇ ਮਾਲ ਹੋਊਗਾ ਤੇ ਅਗਲਾ ਆਊਗਾ, ਜੇ ਅੱਡੇ ਤੇ ਹੋਇਆ ਹੀ ਕੱਖ ਨਾ ਤੇ ਅਗਲੇ ਨੂੰ ਫੇਰਾ ਹੀ ਪੈਣਾ, ਉਹਦਾ ਕੋਈ ਸਵਾਦ ਨਹੀਂ ਆਉਂਦਾ ਆਪਾਂ ਨੂੰ।
ਹਾਂ ਹਾਂ, ਕਿਉਂਕਿ ਆਪਾਂ ਵੀ। ਹਾਂਜੀ ਹਾਂਜੀ ਹਾਂਜੀ, ਠੀਕ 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 ਹੈ,
ਬਾਕੀ ਇੰਨੀ ਗੱਲ, ਜਿੰਨੇ ਵੀਰ ਨੇ ਆਉਣਾ ਮਾੜਾ ਜਿਹਾ ਫੋਨ ਕਰ ਲੇ, ਕਿਸੇ ਵੇਲੇ ਘਰੇ ਘੁਰੇ ਨਹੀਂ ਮਿਲੀਦਾ।
ਠੀਕ ਹੈ ਜੀ।
ਹਾਂਜੀ, ਇਹਨਾਂ ਦੇ ਮੋਬਾਈਲ ਫੋਨ ਨੰਬਰ ਤੇ ਕਰਨੇ ਆ ਡੈਡੀ ਨੇ।
ਤੇ ਮੁੱਲ ਵੀਰ ਇਹਨਾਂ ਪਸ਼ੂਆਂ ਦੇ ਸਾਰਿਆਂ ਦੇ ਫੋਨ ਤੇ ਹੋਣਗੇ ਮੁੱਲ?
ਹਾਂਜੀ, ਫੋਨ ਤੇ ਹੋਣਗੇ, ਡੈਡੀ ਨੇ ਕਰਨੇ ਆ।
ਠੀਕ ਹੈ ਜੀ।
ਹਾਂਜੀ, ਬਾਕੀ ਤੁਸੀਂ
ਤੋਰੋ ਜੀ ਵੀਰ ਜੀ, ਦੋ ਨੰਬਰ ਤੋਰੋ ਜੀ।
ਦੂਸਰਾ ਸੂਆ ਜੇ।
ਇਹ ਵੀ ਦੂਜਾ ਸੂਆ ਵਾ, ਪਰਸੋਂ, ਹਾਂਜੀ ਪਰਸੋਂ ਦੀ ਸੂਈ ਆ।
ਇਹ ਵੀ ਰਸੋਈ ਹੈ? ਅੱਛਾ ਜੀ।
ਇਹਦੇ ਥੱਲੇ ਬੌਲਾ ਹੀ ਦਸ ਦਾ ਗਿਆਰਾਂ ਲੀਟਰ ਤਿਆਰ ਹੋਊਗਾ, ਦਸ ਲੀਟਰ ਤੇ ਨੈਟ ਵਾਲਾ ਤਿਆਰ ਹੋਊਗਾ ਬੌਲਾ ਇਹਦੇ ਥੱਲੇ।
ਕਰੋ ਦੋਸਤੋ ਚੈੱਕ ਇਹਦਾ ਆਰਡਰ ਕੁਆਲਿਟੀ ਚੈੱਕ ਕਰੋ ਤੇ ਇਹਦੀ ਫੇਸ ਕੁਆਲਿਟੀ ਚੈੱਕ ਕਰੋ।
ਹੌਲੀ ਹੌਲੀ
ਇਹ ਵੀ ਕੱਟੀ ਬਹੁਤ ਸ਼ਾਮਾਂ ਨੂੰ ਬਣਦੀ।
ਇਹ ਵੀ ਸ਼ਾਮਾਂ ਨੂੰ ਪੂਰੀ ਬਣਦੀ ਆ।
ਦੋਸਤੋ ਤੁਹਾਨੂੰ ਦੱਸਿਆ ਵੀ ਜਿੰਨੇ ਵੀ ਪਸ਼ੂ ਇਸ ਫਾਰਮ ਤੇ ਆ, ਕੋਈ ਦੋਸਤੋ ਟਾਈਮ ਬਾਜ਼ਾਰ ਨਹੀਂ, ਆਪਣੀ ਟਾਈਮ ਟੂ ਟਾਈਮ ਆ ਕੇ ਤਸੱਲੀ ਕਰਕੇ ਚੋ ਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦ ਲਿਆ ਕਰੋ।
ਚਵਾਈ ਪੋਲੀ ਹੋਊਗੀ, ਰੂੰ ਵਰਗੀਆਂ ਐਡੀਆਂ ਐਡੀਆਂ ਮੋਟੀਆਂ ਧਾਰਾਂ ਹੋਣਗੀਆਂ ਮੱਝਾਂ ਦੀਆਂ।
ਠੀਕ ਹੈ ਜੀ।
ਹਾਂਜੀ,
ਦੋਸਤੋ ਆ ਕਰੋ ਇਹਦਾ ਆਰਡਰ ਕੁਆਲਿਟੀ ਚੈੱਕ ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ ਜੀ। ਕੱਲਾ ਕੱਲਾ ਥਣ ਦੋਸਤੋ ਪੂਰੀ ਵਿੱਥੀ ਤੇ ਥਣ ਲੱਗਾ। ਪਿੱਠ ਪੁੜੇ ਦੀ ਦੋਸਤੋ ਚੌੜਾਈ ਚੈੱਕ ਕਰ ਲਓ, ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਐਂਡ ਤੇ ਇੱਕ ਨਗੀਨਾ ਹੋਣਾ ਕੋਈ ਵੀਹ ਕਿਲੋ ਦੀ ਮੱਝ।
ਠੀਕ ਹੈ ਜੀ। ਇਹਦੇ ਮਗਰ ਬੱਚਾ ਵੀਰ ਕੀ ਹੈ?
ਇਹਦੇ ਮਗਰ ਕੱਟਾ ਹੀ ਹੈ।
ਇਹਦੇ ਮਗਰ ਕੱਟਾ ਜੀ।
ਅੱਛਾ, ਦੋਵਾਂ ਦੇ ਮਗਰ ਕੱਟੀ ਹੈ।
ਹਾਂਜੀ, ਦੋਵਾਂ ਮਗਰ ਕੱਟੇ ਆ ਜੀ।
ਆਹ ਦੋਸਤੋ ਇੱਕ ਵੀਰ ਨੇ ਬੜੀ ਫੁਲਕਾਰੀ ਪਾ ਕੇ ਰੀਝ ਨਾਲ ਮੈਂਹ ਤਿਆਰ ਕੀਤੀ ਹੈ।
ਹਾਂਜੀ,
ਕੀ ਇਹਦੀ ਡਿਟੇਲ ਹੈ ਵੀਰ?
ਇਹ ਭਾਜੀ ਦੂਜਾ ਸੂਆ ਝੋਟੀ ਦਾ।
ਅੱਛਾ ਜੀ,
ਇਹ ਝੋਟੀ ਨੇ ਪਹਿਲੇ ਸੂਏ ਉਹ ਬੰਦੇ ਆਂਦੇ ਆ ਵੀ ਅਸੀਂ ਪੰਦਰਾਂ ਲੀਟਰ ਦੁੱਧ ਚੋਇਆ ਕੱਡੇ ਤੇ ਕੱਟੀ ਥੱਲੇ।
ਅੱਛਾ ਜੀ, ਠੀਕ ਹੈ
ਹਾਂਜੀ,
ਪਿਓਰ ਮੋਹਰਾ ਦਾ
ਜੀ, ਠੀਕ ਹੈ ਜੀ, ਠੀਕ ਹੈ ਜੀ।
ਪਿਓਰ ਮੋਹਰਾ ਦੀ ਕੱਟੀ, ਪੂਰੀ ਟੌਪ ਦੀ ਕੱਟੀ ਆ। ਤੇ ਜਿਹੜੇ ਹਿਸਾਬ ਨਾਲ ਕੱਟੀ ਨੇ ਐਰਕੀ ਥੱਲੇੋਂ ਆਰਡਰ ਕੁਆਲਿਟੀ ਬਣਾਉਣੀ ਆ ਨਾ, ਕੱਟੀ ਸੋਲਾਂ ਸਤਾਰਾਂ ਲੀਟਰ ਨੂੰ ਹੱਥ ਮਾਰੂਗੀ।
ਪੂਰੀ ਜੈਡ ਬਲੈਕ ਦੋਸਤੋ। ਅਜੇ ਗੱਭਣੇ?
ਗੱਭਣ ਆ, ਦਿਨ ਖੜਦੀ ਜਿੰਨੇ ਲੈ ਜੂਗੀ ਨਾ ਦਿਨ ਕਰਮ ਵਾਲੀ ਉਹਨੇ ਚੰਗੇ ਆ।
ਠੀਕ ਹੈ ਜੀ, ਲਿਆਓ ਜੀ, ਲਿਆਓ ਜੀ।
ਬਾਕੀ ਫੇਸ ਬਹੁਤਾ ਜ਼ਿਆਦਾ ਵਧੀਆ ਲੱਗਾ ਕਰਮਾਂ, ਜੇ ਗਾਵਾਂ ਦੀ ਬੂਥੀ ਨਹੀਂ ਹੁੰਦੀ ਛੋਟੀ,
ਆਹ ਦੋਸਤੋ ਕਰੋ ਚੈੱਕ ਇਹਦੀ ਫੇਸ ਕੁਆਲਿਟੀ। ਹਾਂਜੀ,
ਜਰਸੀ ਗਾਂ ਦੀ ਬੀਟ ਚ।
ਜਰਸੀ ਗਾਵਾਂ ਵਾਂਗੂ ਬੂਥੀ ਲੱਗੀ ਕਰਮਾਂ ਵਾਲੀ ਨੂੰ, ਕੋਈ ਵੀ ਸ਼ੱਕ ਨਹੀਂ ਝੋਟੀ 'ਚ ਕੋਈ ਕੱਢ ਸਕਦਾ।
ਆਹ ਦੋਸਤੋ ਕਰੋ ਜੀ ਚੈੱਕ ਆਰਡਰ ਕੁਆਲਿਟੀ। ਨਗੀਨਾ ਦੋਸਤੋ ਇੱਕ ਹੈ ਬਹੁਤ ਵਧੀਆ ਟੌਪ ਕੁਆਲਿਟੀ ਦੀ ਪਿਓਰ ਜੈਡ ਬਲੈਕ।
ਇੱਥੇ ਡੱਕਿੰਗ, ਇੱਥੇ ਡੱਕ ਉੱਤੋਂ ਖਾਇਓ ਮਾੜੀ ਫੁਲਕਾਰੀ ਲਾ ਕੇ ਵਿਖਾ ਦਿੰਨੇ ਆ।
ਆਹ ਦੋਸਤੋ ਤੁਹਾਨੂੰ ਇੱਕ ਵਾਰੀ ਫੁਲਕਾਰੀ ਲਾ ਕੇ ਵਿਖਾ ਦਿੰਦੇ, ਵੇਖੋ ਜੀ।
ਫੁਲਕਾਰੀ ਵੀ ਕਿਸੇ ਕਿਸੇ ਦੇ ਜੱਚਦੀ ਆ। ਬਾਕੀ
ਆਹ ਦੋਸਤੋ ਕਰੋ ਜੀ ਫੇਸ ਕੁਆਲਿਟੀ ਚੈੱਕ।
ਇਹਨੂੰ ਵੀਰੇ ਇੱਕ ਗੇੜਾ ਹੋਰ ਕਢਾਈਏ,
ਇਹਨੂੰ ਜੀ ਕਰਦਾ ਵੇਖੀ
ਇੱਕ ਗੇੜਾ ਹੋਰ ਕਢਾਉਣ। ਆਹ ਦੋਸਤੋ ਕਰੋ ਚੈੱਕ ਇਹਦੀ ਆਰਡਰ ਕੁਆਲਿਟੀ, ਫੇਸ ਕੁਆਲਿਟੀ ਤੇ ਕੱਦ ਕਾਠ ਦੋਸਤੋ ਦਾ ਚੈੱਕ ਕਰੋ।
ਨਿੱਕੀ ਨਿੱਕੀ ਜਰਸੀ ਗਾਵਾਂ ਵਰਗੀ।
ਬਾਕੀ ਝੋਟੀ ਨੇ ਥਣ ਭਾਂਡਾ ਬਹੁਤ ਜ਼ਿਆਦਾ ਵਧੀਆ ਲੱਗਾ, ਖੁੱਲੂਗੀ ਬੜੀ।
ਅਜੇ ਦੋਸਤੋ ਸੂਣ ਦੇ ਟਾਈਮ ਤੱਕ ਇਹ ਆਰਡਰ ਕੁਆਲਿਟੀ ਬਹੁਤ ਵਧੀਆ ਤਿਆਰ ਕਰ ਲੂਗੀ। ਆਹ ਦੋਸਤੋ ਕਰੋ ਦੀ ਆਰਡਰ ਕੁਆਲਿਟੀ ਚੈੱਕ। ਤੁਰੀ ਜਾਂਦੀ ਮੈਂ ਦੋਸਤੋ ਪੰਡਾਂ ਹੀ ਪਾਈ ਫਿਰਦੀ ਵੇਖੋ। ਆਹ ਦੋਸਤੋ ਕਰੋ ਦੀ ਥਣਾਂ ਦੀ ਕੁਆਲਿਟੀ ਚੈੱਕ। ਪਹਿਲੇ ਸੂਏ ਵੀਰ ਕਹਿੰਦਾ ਪੰਦਰਾਂ ਕਿਲੋ ਦੁੱਧ ਇਹਨੇ ਚੁਆਇਆ। ਦੋਸਤੋ ਬਹੁਤ ਵਧੀਆ ਖੂਬਸੂਰਤ ਹੈ, ਚੰਗੇ ਕੱਦ ਕਾਠ ਦੀ ਮਾਲਕ ਹੈ। ਤੇ ਦੁੱਧ ਵੀਰੇ ਕਿੰਨਾ ਕੁ ਐਤਕੀ ਆਪਾਂ ਉਮੀਦ ਰੱਖਦੇ ਤੋਂ?
ਭਾਜੀ ਆਪਾਂ ਨੇ ਆਨੇ ਆ ਵੀ ਪੰਦਰਾਂ ਹੀ ਚਵਾਵੇ, ਬਾਕੀ ਥਣ ਭਾਂਡਾ ਚੰਗਾ ਬਣ ਜਾਣਾ, ਵੱਧ ਹੀ ਚਵਾਊਗੀ ਕਰਮ ਵਾਲੀ।
ਹਾਂਜੀ ਹਾਂਜੀ,
ਬਾਕੀ ਸੇਵਾ ਦੀ ਗੱਲ ਆ ਜੀ, ਜਿਹਨੇ ਜਿਹੜੀ ਖਾਊ ਪੀਊਗੀ ਉਹਨੇ ਹੀ ਦੁੱਧ ਦੇਣਾ, ਜਿਹਨੇ ਖਾਧਾ ਹੀ ਪੀਤਾ ਨਾ ਕੱਖੋ ਕੀ ਦੁੱਧ ਦਊਗੀ।
ਸੇਵਾ ਦੀ ਗੱਲ ਹੈ। ਹਾਂਜੀ ਹਾਂਜੀ, ਇਹਦੀ ਗੱਲ ਹੈ ਜੀ।
ਹਾਂਜੀ, ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ, ਸ਼ਕੀਨ ਹਜੇ ਰਾਤ ਹੀ ਆਈਆਂ ਕਰਮ ਵਾਲੀਆਂ, ਪੱਠੇ ਪੁੱਠੇ ਹਜੇ ਚੱਕਣਗੀਆਂ ਚੰਗੀ ਤਰ੍ਹਾਂ। ਬਾਕੀ ਬਹੁਤ ਜ਼ਿਆਦਾ ਜਰਸੀਆਂ ਗਾਵਾਂ ਵਾਂਗੂ ਪੇਟ ਲੱਗਾ,
ਦੋਸਤੋ ਬਰੀਕੀਆਂ ਬਹੁਤ ਜ਼ਿਆਦੀਆਂ ਇਹਦੇ ਵਿੱਚ ਕਰਮ ਵਾਲੀ ਦੇ। ਆਰਡਰ ਕੁਆਲਿਟੀ ਦੋਸਤੋ ਤੁਹਾਨੂੰ ਕਰਾਂ ਨੇੜ ਤੋਂ ਦਿਖਾ ਦੇਣਾ ਫੇਰ।
ਕੋਈ ਸ਼ੱਕ ਹੀ ਨਹੀਂ ਹੈਗਾ ਭਾਜੀ ਝੋਟੀ 'ਚ।
ਆਹ ਦੋਸਤੋ ਕਰੋ ਚੈੱਕ ਜੀ ਆਰਡਰ ਕੁਆਲਿਟੀ। ਅੱਛਾ, ਇਹਦੇ ਬਾਰੇ ਵੀ
ਹਾਂਜੀ,
ਇਹ ਵੀ ਗੱਬਣ ਝੋਟੀ।
ਕਿੰਨਾ ਟਾਈਮ ਖੜਦੀ?
ਇਹ ਵੀ ਗੱਭਣ ਆ, ਇਹ ਵੀ ਹਫਤਾ ਇੱਕ ਲੈ ਜਾਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਨੇ ਭਾਜੀ ਦੂਜੇ ਸੂਏ ਸੂਣਾ ਇਹਨੇ।
ਕਿੰਨਵੇਂ ਸੂਏ ਤੇ ਗੱਭਣੀ ਵੀਰੇ?
ਉਹ ਬੰਦੇ ਆਂਦੇ ਇਹ ਵੀ ਦੂਜੇ ਆ, ਅਸੀਂ ਆਨੇ ਤੀਜੇ ਆ, ਬਾਕੀ ਦੂਜੇ ਆ ਕਰਮ ਵਾਲੀ।
ਠੀਕ ਹੈ ਜੀ।
ਤੁਹਾਨੂੰ ਪਤਾ ਡੰਗਰ ਠੰਡ ਠਾਲੇ ਹੁਣ ਵੀ ਨਵਾਈ ਧਵਾਈ ਗੋਹਾ ਹੜਾ ਲੱਗਾ ਕਰਮ ਵਾਲੀ ਨੂੰ।
ਅੱਛਾ ਜੀ,
ਤੇ ਇਹਨੇ ਮੱਝ ਨੇ ਅਠਾਰਾਂ ਲੀਟਰ ਦੁੱਧ ਚਵਾਇਆ।
ਪਹਿਲੇ ਸੂਏ ਦਾ।
ਹਾਂਜੀ, ਦੂਜੇ ਸੂਏ ਪਹਿਲੇ ਸੂਏ ਉਹਨਾਂ ਚੋਇਆ, ਪਹਿਲੇ ਸੂਏ ਉਹਨਾਂ ਬੰਦਿਆਂ ਨੇ ਪੰਦਰਾਂ ਸੋਲਾਂ ਕਿਲੋ ਚੋਇਆ, ਹੁਣ ਅਠਾਰਾਂ ਲੀਟਰ ਉਹਦੇ ਚੋਇਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮੱਝ ਦੁੱਧ ਬਾਕੀ ਆਰਡਰ ਕੁਆਲਿਟੀ ਬੜਾ ਵਧੀਆ ਲੱਗਾ।
ਮੈਂ ਖੋਲ ਕੇ ਬਾਹਰ ਲਾ ਝੋਲ ਮੁੜ ਕੇ ਲਾ ਦੇ।
ਪਿੰਡਾ ਮਾੜਾ ਜਿਹਾ ਪੂੰਝ ਕੇ ਲਾਇਓ ਕੰਬਲ ਤੋਂ। ਹਾਂਜੀ
ਬਾਹਰੋਂ ਫੇਰਾ ਕਢਾ ਲਈਏ ਨਾ ਫਿਰ ਲਾ
ਹਾਂਜੀ, ਨਵਾਈ ਆ ਨਾ, ਨਵਾਈ ਕਰਮ ਵਾਲੀ, ਠੰਡ ਆ ਤੁਹਾਨੂੰ ਪਤਾ ਫਿਰ ਅੱਜ ਤੇ ਨੀ ਗੱਲ ਧੁੱਪ ਲੱਗ ਗਈ ਕਰਮ ਵਾਲੀ ਨਾਲ।
ਹਾਂਜੀ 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 ਹਾਂਜੀ।
ਅੱਜ ਡੰਗਰ ਨਵਾਏ, ਡੰਗਰ ਵੀ ਖੁਸ਼ ਹੋ ਗਏ ਆ ਵੀ ਸਾਨੂੰ ਨਵਾਇਆ ਅੱਜ।
ਦੋਸਤੋ ਚੰਗੇ ਕੱਦ ਕਾਠ ਦੀ ਤੇ ਚੰਗੀ ਦੋਸਤੋ ਇਹ ਮਤਲਬ ਦੁੱਧ ਦੀ ਕਪੈਸਿਟੀ ਤਿਆਰ ਕਰੂਗੀ।
ਵੇਖੋ ਥੱਲੇ
ਆਹ ਦੋਸਤੋ ਕਰੋ ਚੈੱਕ ਜੀ ਆਰਡਰ ਕੁਆਲਿਟੀ, ਐਚ ਐਫ ਗਾਵਾਂ ਵਰਗਾ ਦੋਸਤੋ ਦਾ ਆਰਡਰ ਹੈ। ਆਹ ਦੋਸਤੋ ਕਰੋ ਜੀ ਫੇਸ ਕੁਆਲਿਟੀ ਚੈੱਕ।
ਤੋਂ ਲਾ ਕੇ ਵਿਖਾ ਦਈਏ ਮਾੜਾ ਜਿਹਾ।
ਲਾ ਕੇ ਮਾਰ
ਹਾਂਜੀ ਹਾਂਜੀ, ਮਾੜਾ ਜਿਹਾ ਲਾ ਦੀ ਹੈ ਕੰਬਲ ਤੋਂ।
ਬੰਦੇ ਨੇ ਆਉਣਾ ਆਪਣੇ ਨੇ ਛੁੱਟੀ, ਫੌਜੀ ਨੇ, ਉਹਨੂੰ ਆਨੇ ਕੰਬਲ ਲਿਆ ਇਦਾਂ ਦੇ ਬੜੇ ਮਹਿੰਗੇ ਫੌਜ ਵਾਲੇ ਕੰਬਲ।
ਇਹ ਵੀਰ ਇੱਥੇ ਮੜੀ ਡੱਕ ਕੇ ਨਾਲ ਖੋਈ ਮੜਾ ਜਿਹਾ, ਇਸ ਬੰਨੇ ਕੋ ਨਾਲ ਖੋਈ।
ਵਿਖਾ ਦੇ ਤੇਰੇ ਕੋਲ।
ਨਾਲ ਲਓ ਦੋਸਤੋ ਇੱਕ ਵਾਰੀ ਫੇਰ ਗੇੜਾ ਕਢਾਤਾ ਵੀਰ। ਨਾ ਦੋਸਤੋ ਕਰੋ ਦੀ ਆਰਡਰ ਕੁਆਲਿਟੀ ਚੈੱਕ, ਆਹ ਦੀ ਫੇਸ ਕੁਆਲਿਟੀ ਚੈੱਕ ਕਰੋ।
ਲੰਮੀ ਤੋਰ।
ਦੋਸਤੋ, ਸੂੰਦੇ ਸਮੇਂ ਤੱਕ ਇਹਨੇ ਬਹੁਤ ਵੱਡਾ ਆਰਡਰ ਤਿਆਰ ਕਰ ਲੈਣਾ। ਕਿੰਨਾ ਟਾਈਮ ਖੜਦੀ ਵੀਰ ਸੂਣ ਤੇ ਜੀ?
ਇਹ ਭਾਜੀ ਜਿੰਨੇ ਦਿਨ ਲੈ ਜੂਗੀ ਉਹਨੇ ਚੰਗੇ, ਉਹ ਤੇ ਆਂਦੇ ਵੀ ਹਫਤਾ ਲੈ ਜੂਗੀ, ਬਾਕੀ ਜਿੰਨੇ ਲੈ ਜੂਗੀ ਕਰਮ ਵਾਲੀ ਤਿਆਰ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਦੋਸਤੋ, ਪਿੱਠ ਪੁੜੇ ਦੀ ਚੜਾਈ ਬਹੁਤ ਜ਼ਿਆਦੀ ਹੈ ਤੇ ਆਰਡਰ ਕੁਆਲਿਟੀ ਦਾ ਦੋਸਤੋ ਇਹਨੇ ਤਕਰੀਬਨ ਬਹੁਤ ਲਾਜਵਾਬ ਤਿਆਰ ਕੀਤੀ ਹੈ। ਥਣਾ ਥਣਾ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ ਕਰਮ ਵਾਲੀ ਦੀ। ਨਾ ਦੋਸਤੋ ਕਰੋ ਐਚ ਐਫ ਗਾਵਾਂ ਤੋਂ ਵੱਧ ਕੇ ਹਵਾਨਾ ਦੋਸਤੋ ਲੱਗਾ।
ਹਾਂਜੀ, ਹਲ ਆ ਕੰਬਲ ਪਾ ਦੇ ਇੱਧਰ
ਇੱਕ ਮਿੰਟ ਵੀਰ, ਇੱਕ ਮਿੰਟ।
ਲੈ ਤੈਨੂੰ ਮੈਂ ਬੋਲ।
ਹਾਂ ਦੋਸਤੋ ਕਰੋ ਚੈੱਕ, ਇੱਕ ਤੋਂ ਇੱਕ ਦੋਸਤੋ ਸਿਰੇ ਦੀ ਝੋਟੀ ਹੈ।
ਬਾਕੀ ਜਿਹੜੇ ਵੀ ਵੀਰ ਨੇ ਫੋਨ ਕਰਨਾ ਵਾ, ਇੱਕ ਨੰਬਰ ਕਹਿ ਕੇ, ਦੋ ਨੰਬਰ ਕਹਿ ਕੇ, ਤਿੰਨ ਨੰਬਰ ਕਹਿ ਕੇ, ਚਾਰ ਨੰਬਰ ਕਹਿ ਕੇ ਫੋਨ ਤੇ ਗੱਲ ਕਰਨੀ, ਕਿਉਂਕਿ ਹਾਂਜੀ ਡੈਡੀ ਨੇ ਗੱਲ ਕਰਨੀ ਆ ਫੋਨ ਤੇ, ਕਿਸੇ ਵੇਲੇ ਪਤਾ ਹੀ ਨਹੀਂ ਹੁੰਦਾ ਵੀ ਡੰਗਰ ਕਈ ਪੈਸੇ ਸੌਦੇ ਹੋਰ ਕੇ ਡੰਗਰ ਦਾ ਕਰੀ ਜਾਂਦਾ ਰਹਿੰਦਾ, ਕਿਸੇ ਨੂੰ ਨਹੀਂ ਪਤਾ ਲੱਗਦਾ ਕਿਸੇ ਵੇਲੇ।
ਹਾਂਜੀ, ਨੰਬਰ ਬਾਈ ਨੰਬਰ ਬਾਈ। ਹਾਂਜੀ, ਠੀਕ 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 ਹੈ।
ਹਾਂਜੀ, ਕਿਉਂਕਿ ਇੱਕ ਨੰਬਰ ਤੇ ਵੀ ਸੂਈ ਆ ਕਾਲੀ ਝੋਟੀ, ਦੋ ਨੰਬਰ ਤੇ ਬੋਲੇ ਮੱਥੇ ਵਾਲੀ ਝੋਟੀ ਆ, ਤਿੰਨ ਨੰਬਰ ਤੇ ਹਾਂਜੀ ਗੱਭਣ ਝੋਟੀ ਆ, ਉਹ ਤੋਂ ਪਰਲੇ ਬੰਨੇ ਚਾਰ ਨੰਬਰ ਤੇ ਵੱਡੀ ਮੱਝ ਗੱਭਣ ਆ ਜੀ।
ਹਾਂਜੀ, ਦੋ ਨੰਬਰ ਵਾਲੀ ਵੀ ਸੂਈ ਹੈ, ਤਿੰਨ ਨੰਬਰ ਤੇ ਚਾਰ ਨੰਬਰ ਦੋਵੇਂ ਗੱਭਣਾ। ਠੀਕ ਹੈ ਜੀ।
ਹਾਂਜੀ,
ਗਾਵਾਂ ਦੇ ਬਾਰੇ ਦੱਸੀ ਵੀਰ, ਗਾਵਾਂ ਕਿਸੇ ਆਪਣੇ ਵਧੀਆ। ਹਾਂਜੀ ਵੀਰ ਜੀ, ਕੀ ਡਿਟੇਲ ਇਸ ਗਾਂ ਦੀ?
ਇਹ ਭਾਜੀ ਦੂਜੇ ਸੂਗੇ ਵੈੜ ਸੂਈ ਆ ਜੀ, ਵੈੜ ਥੱਲੇ ਪੰਦਰਾਂ ਲੀਟਰ ਦੁੱਧ ਹੋਊਗਾ, ਆਪਾਂ ਚੌਦਾਂ ਕਿਲੋ ਦੱਸਾਂਗੇ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ? ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਅੱਜ ਇਹਨੂੰ ਆਵੇ ਹਾ ਬੱਚਾ ਇਹਦਾ ਨਾੜੂ ਤੇ ਹੀ ਆ, ਅੱਜ ਪੰਜਵਾਂ ਛੇਵਾਂ ਦਿਨ ਹੋਇਆ ਸੂਈ ਨੂੰ।
ਅੱਛਾ ਜੀ।
ਹਾਂਜੀ, ਵੈੜ ਬਹੁਤ ਜ਼ਿਆਦੀ ਆ, ਸੂਰ ਵਰਗੀ ਵੈੜ ਆ, ਇਹ ਸੂਰ ਦਾ ਬੱਚਾ ਨਹੀਂ ਪਲਿਆ ਹੁੰਦਾ, ਇਦਾਂ ਦੀ ਆ ਕਰਮਾਂ ਵਾਲੀ।
ਦੋਸਤੋ ਚੰਗੇ ਕੱਦ ਕਾਠ ਦੀ ਹੈ। ਆਹ ਦੋਸਤੋ ਕਰੋ ਚੈੱਕ, ਤੋਰ ਵੀ ਕਰੋ ਚੈੱਕ ਦੋਸਤੋ। ਹਾਂਜੀ ਹਾਂਜੀ।
ਆਹ ਹੁਣੇ ਨਵਾਈਆਂ, ਮਾੜਾ ਮਾੜਾ ਪਾਣੀ ਮਾਰਿਆ ਬਾਹਰੋਂ, ਹੁਣੇ ਖੋਲ ਕੇ ਲਿਆਂਦੀਆਂ, ਮੈਂ ਕਿਹਾ ਚੱਲ ਇਹਨਾਂ ਦੀ ਪਾ ਲਈਏ,
ਆਹ ਦੋਸਤੋ ਕਰੋ ਜੀ ਆਰਡਰ ਕੁਆਲਿਟੀ ਚੈੱਕ ਜੀ। ਆਹ ਦੋਸਤੋ ਬੱਚਾ ਦਾ ਬੱਚਾ, ਸੂਆ ਦੂਜਾ ਵੀਰ,
ਅਜੇ ਭੁੱਖੀਆਂ ਭੱਖੀਆਂ। ਹਾਂਜੀ, ਦੂਜਾ ਸੂਗਾ ਹੁਣੇ ਲਿਆਂਦੀਆਂ ਬਾਹਰੋਂ ਖੋਲ ਕੇ।
ਚੋਣ ਚਾਂ ਦੇ ਵਿੱਚ ਵੀਰ ਹੈ ਬਿਲਕੁਲ ਸੀਲ।
ਮੈਂ ਨਾ ਓਕੇ ਆ ਜੀ।
ਥਣਾ ਥਣਾ ਦੀ ਕੁਆਲਿਟੀ ਚੈੱਕ ਕਰੋ ਦੋਸਤੋ, ਆਰਡਰ ਕੁਆਲਿਟੀ ਚੈੱਕ ਕਰ ਲਓ ਜੀ।
ਹਾਂਜੀ, ਇਹ ਨਾ ਗੱਲ ਪਹਿਲਾਂ ਦੱਸ ਦੇਣੀ ਚੰਗੀ ਹੁੰਦੀ ਆ। ਇਹ ਆ ਬੰਦਿਆਂ ਨੇ ਪਾਈ ਸੀ ਇਹਨੂੰ ਨੱਥ, ਉਹ ਕਿਤੇ ਸਾਰੇ ਬੰਦਾ ਜਨਾਨੀਆਂ ਚੋਂਦੇ ਡੰਗਰ, ਉਹਨਾਂ ਸਾਰੀਆਂ ਗਾਵਾਂ ਨੂੰ ਹੀ ਮਾੜੀ ਮਾੜੀ ਨੱਥ ਲੰਘਾਈ ਆ।
ਅੱਛਾ ਜੀ, ਠੀਕ ਹੈ ਜੀ,
ਉਹਨਾਂ ਨੱਥ ਪਾਈ ਤਾਂ ਆਪਾਂ ਦਿੱਤੀ ਮਾੜੀ ਜੀ ਨੱਥ ਕੱਢ ਤੇ ਉਹ ਭਾਵੇਂ ਮੇਰਾ ਅੱਧਾ ਨੱਥ ਸ਼ਾਮਾਂ ਨੂੰ ਪਾ ਕੇ ਨਾ ਭਾਵੇਂ ਏਦਾਂ ਚੋਲਿਆ ਕਰੀਏ, ਉਦਾਂ ਹਿੱਲਦੀ ਨਹੀਂ ਕਰਮਾਂ ਵਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤਾਜੀ ਸੂਈ ਪੰਦਰਾਂ ਹੀ ਲੀਟਰ ਬੋਲਾ ਹੋਊਗਾ ਥੱਲੇ ਦੇ।
ਪੰਦਰਾਂ ਲੀਟਰ ਬੋਲਾ।
ਹਾਂਜੀ, ਮੋਲੇ ਭਾਜੀ ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਤੇ ਮੁੱਲ ਇਹਦਾ ਵੀਰ ਕਰਨਾ ਕਿ ਫੋਨ ਤੇ? ਪਚਵੰਜਾ ਹਜ਼ਾਰ ਦੀ।
ਹਾਂਜੀ,
ਮਾਨਤਾਨ ਹੋਊਗਾ ਜੀ।
ਆਮਾ ਹੋ ਮਨ
ਹਜ਼ਾਰ ਰੁਪਇਆ ਮਾਨ ਹੋਰ ਕਰ ਦਾਂਗੇ।
ਠੀਕ ਹੈ ਜੀ,
ਹਜ਼ਾਰ
ਹਾਂਜੀ, ਬਾਕੀ
ਚੁਰੰਜਾ,
ਹੋਰ ਕਰ ਦਾਂਗੇ।
ਵੈੜ ਬਹੁਤ ਜ਼ਿਆਦੀ ਖਰੀ ਆ ਜੀ,
ਤਰਵੰਜਾ ਹਜ਼ਾਰ ਦੀ, ਤਰਵੰਜਾ ਹਜ਼ਾਰ ਦੀ, ਬਵੰਜਾ ਹਜ਼ਾਰ ਦੀ ਵੀਰ।
ਤਰਵੰਜਾ ਦੀ, ਬਵੰਜਾ ਦੀ ਦੇ ਦਾਂਗੇ।
ਖੁੱਲਾ ਆਰਕੀ ਆਫਰ, ਬਾਬੇ ਦੀਪ ਸਿੰਘ ਦੀ ਕਿਰਪਾ, ਅੱਜ ਬਾਬੇ ਦਾ ਜਨਮ ਦਿਹਾੜਾ ਵਾ, ਬਾਬੇ ਦਾ ਜਨਮ ਦਿਹਾੜਾ ਅੱਜ, ਤਿੰਨ ਹਜ਼ਾਰ ਰੁਪਇਆ ਛੱਡਤਾ ਤੁਹਾਨੂੰ ਬਾਬੇ ਦੇ ਜਨਮ ਦਿਹਾੜੇ ਦੇ ਕਰਕੇ।
ਪਚਵੰਜਾ ਹਜ਼ਾਰ ਰੁਪਈਆ ਵੀਰ ਡਿਮਾਂਡ ਕੀਤੀ ਵੀਰ ਨੇ, ਬਵੰਜਾ ਹਜ਼ਾਰ ਰੁਪਏ ਦੀ ਵੀਰ ਕਹਿੰਦਾ ਆਪਾਂ ਹਾਂ ਨਾ ਕਰ ਦਾਂਗੇ ਵੀਰ। ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ, ਬਾਬੇ ਦੀਪ ਸਿੰਘ ਦੀ ਕਿਰਪਾ।
ਚਲੋ ਬਾਬਾ ਦੀਪ ਸਿੰਘ ਸਾਰੇ ਚੜ੍ਹਦੀ ਕਲਾ ਕਰੇ ਜੀ।
ਹਾਂਜੀ ਹਾਂਜੀ,
ਦੋ ਨੰਬਰ, ਦੋ ਨੰਬਰ ਬਾਰੇ ਵੀ ਦੱਸੀਏ ਇਹਦੇ ਬਾਰੇ।
ਇਹ ਭਾਜੀ ਗਾਂ ਥੱਲੇ ਵੀਹ ਕਿਲੋ ਦੁੱਧ ਹੋਊਗਾ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਹਫਤਾ ਹੋ ਗਿਆ ਵਾ।
ਚੰਗੇ ਕੱਦ ਕਾਠ ਦੀ ਦੋਸਤੋ, ਉੱਚੀ ਲੰਬੀ ਸੋਹਣੀ ਸੁਨੱਖੀ, ਬਹੁਤ ਵਧੀਆ ਬਰੀਡ ਆ।
ਬਹੁਤ ਜ਼ਿਆਦਾ ਕੱਦ ਪੂਰਾ ਵੱਡਾ ਕੱਦ ਆ, ਡੱਬ ਵੱਡੇ ਵੱਡੇ।
ਦੋਸਤੋ ਕਰੋ ਚੈੱਕ ਦੀ ਆਰਡਰ ਕੁਆਲਿਟੀ ਚੈੱਕ ਕਰੋ ਦੋਸਤੋ। ਵੀਡੀਓ ਬਣਾਉਣ ਦਾ ਟਾਈਮ ਦੁਪਹਿਰ ਦਾ ਢਾਈ ਵਜੇ ਦਾ।
ਦੁੱਧ ਵੱਛੀ ਤੇ ਵੀਹ ਕਿਲੋ ਹੋਊਗਾ।
ਦੋਸਤੋ, ਪੂਰੀ ਫੁੱਲ ਬਰੀਡ। ਕੀ ਦਿੱਤਾ ਬੱਚਾ ਨੇ ਵੀਰ?
ਵੱਛਾ ਇਹਦੇ ਪਿੱਛੇ ਵੀ, ਸ਼ਾਮਾਂ ਨੂੰ ਵੱਛੀ ਤੇ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ। ਬਾਕੀ ਥਣ ਬੜਾ ਵਧੀਆ, ਚਵਾਈ ਬੜੀ ਵਧੀਆ ਲੱਗੀ ਆ।
ਠੀਕ ਹੈ ਜੀ।
ਹਾਂਜੀ
ਆਹ ਦੋਸਤੋ ਕਰੋ ਜੀ ਆਰਡਰ ਕੁਆਲਿਟੀ ਚੈੱਕ, ਥਣਾ ਦੀ ਕੁਆਲਿਟੀ ਚੈੱਕ ਕਰੋ ਦੋਸਤੋ।
ਹਾਂਜੀ,
ਚੋਣ ਚਾਣ ਦੇ ਵਿੱਚ ਵੀਰ ਹੈ ਬਿਲਕੁਲ।
ਬਾਈ ਇੱਕ ਨੰਬਰ ਪੂਰੀ ਠੰਡੀ ਸੀਲ।
ਮੈਂ ਨਾ ਇੱਕ ਨੰਬਰ ਆ ਭਾਜੀ, ਕੋਈ ਗਰੰਟੀ ਤੇ ਦਵਾਂਗੇ ਵੈੜ ਵੀ ਗਰੰਟੀ ਤੇ।
ਠੀਕ ਹੈ ਜੀ।
ਮੱਛੀ ਦੁੱਧ ਦੁੱਧ ਪੂਰਾ ਵੀਹ ਕਿਲੋ ਕੰਡੇ ਵਾਲਾ।
ਹਾਂਜੀ,
ਮੁੱਲ ਕੀ ਕਰਦੇ ਵੀਰ ਦਾ?
ਇਹਦਾ ਮੁੱਲ ਭਾਜੀ ਸੱਤਰ ਹਜ਼ਾਰ ਕਰਦੇ ਆ, ਦੋ ਹਜ਼ਾਰ ਰੁਪਇਆ ਮਾਨ ਕਰ ਦਾਂਗੇ, ਅੱਜ ਬਰੇ ਬਰੇ ਦਾ ਦੇਣ ਆ।
ਹਜ਼ਾਰ ਹੋਰ ਤਿੰਨ ਘੜ ਸੱਤਰ ਦੀ ਬੈਠ ਦੇ ਦਾਂਗੇ।
ਅਠਾਹਠ
ਹਾਂ ਨਾ
ਸਤਾਹਠ ਹਜ਼ਾਰ ਰੁਪਏ ਦੀ।
ਹਾਂਜੀ
ਸਤਾਹਠ ਹਜ਼ਾਰ ਦੀ ਕਰ।
ਵਾਹ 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 ਵੀਰ, ਨਿੱਕਾ ਵੀਰ ਜੇ ਬੜਾ ਦਲੇਰ ਹੋਇਆ।
ਹਾਂਜੀ ਭਾਜੀ, ਵੈੜ ਆਪਾਂ ਪਝੱਤਰ ਹਜ਼ਾਰ ਦੀ ਵੇਚ ਦਈਦੀ ਆ।
ਠੀਕ ਹੈ ਜੀ, ਠੀਕ
ਹਾਂਜੀ, ਪਰ ਆਪਾਂ ਆਪਦਾ ਹਿਸਾਬ ਰੋਟੀ ਰੱਖ ਕੇ ਉਹਨਾਂ ਕੋ ਮੁੱਲ ਮੰਗੀਦਾ ਵਾ।
ਠੀਕ ਹੈ ਜੀ,
ਹਾਂਜੀ, ਵੀ ਕਿਸੇ ਨੇ ਰੋਟੀ ਗਾਂ ਵੇਚਣੀ ਆ।
ਠੀਕ ਹੈ। ਸੱਤਰ ਹਜ਼ਾਰ ਰੁਪਇਆ ਵੀਰ ਜੀ ਡਿਮਾਂਡ, ਸਤਾਹਠ ਹਜ਼ਾਰ ਰੁਪਏ ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ ਵੀਰ, ਜਿਹੜਾ ਵੀ ਵੀਰ ਕੋਈ ਖਰੀਦਣਾ ਆਊਗਾ।
ਹਾਂਜੀ ਹਾਂਜੀ ਭਾਜੀ, ਆਪਾਂ ਵੇਚਣ ਨੂੰ ਵੈੜ ਜੰਮੂ ਭਾਵੇਂ ਪਚਾਸੀ ਹਜ਼ਾਰ ਦੀ ਵੈੜ ਵੇਚ ਦਈਏ।
ਆਹ ਕਰੋ ਦੋਸਤੋ ਜੀ ਆਰਡਰ ਕੁਆਲਿਟੀ ਚੈੱਕ, ਥਣਾ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ।
ਹਾਂਜੀ, ਜੰਮੂ ਵਾਲਿਆਂ ਨੂੰ ਭਾਵੇਂ ਪਚਾਸੀ ਨੱਬੇ ਦੀ ਵੈੜ ਦੇ ਦਈਏ।
ਬੱਚੇ ਦੋਸਤੋ ਤੁਹਾਨੂੰ ਦੋਵਾਂ ਦੇ ਵਿਖਾ ਦਿੰਦਾ। ਠੀਕ ਹੈ ਜੀ। ਕੱਦ ਕਾਠ ਦੋਸਤੋ ਗਾਂ ਦਾ ਪੂਰਾ ਉੱਚਾ ਲੰਬਾ ਸੋਹਣਾ ਸੁਨੱਖਾ
ਇੱਕ ਵਾਰੀ ਫੇਸ ਕੁਆਲਿਟੀ ਵਿਖਾ ਦਿਓ।
ਫੇਸ ਬਹੁਤ ਜ਼ਿਆਦਾ ਕੁਆਲਿਟੀ, ਰੰਗ ਬਹੁਤ ਵਧੀਆ। ਇਹਦੇ ਨਵਾਈ ਨਹੀਂ ਕਰਮ ਵਾਲੀ ਠੰਡ ਦਾ ਕਰਕੇ ਤੇ ਲਿਸ਼ਕਾਂ ਮਾਰਦੀ ਪੂਰੀ।
ਦੋਸਤੋ, ਪੂਰੀ ਰੰਗਬਾਜ਼ ਗਾਂ ਦੇਖੋ ਦੋਸਤੋ। ਆਹ ਕਰੋ ਚੈੱਕ ਦਾ ਫੇਸ ਕੁਆਲਿਟੀ।
ਫੇਰ ਵੀ ਕੋਈ ਵੀਰ ਆਖੇ ਵੀ ਘੱਟ ਕਰ ਲੋ, ਹੋਰ ਕੋਈ ਮਾਨਤਾ ਨਹੀਂ ਹੋਣਾ ਇਹਦੇ ਵਿੱਚ।
ਨਹੀਂ ਦੋਸਤੋ, ਮਾਨਤਾਨ ਵੀਰ ਨੇ ਬਹੁਤ ਕਰਤਾ, ਤਿੰਨ ਹਜ਼ਾਰ ਰੁਪਇਆ ਪਹਿਲਾਂ ਵੀਰ ਨੇ ਛੋਟ ਕਰਤੀ ਹੈ। ਬਾਕੀ ਦੋਸਤੋ ਜਿਹੜਾ ਕੋਈ ਵੀਰ ਹੋਊਗਾ ਹਲਕਾ ਫੁਲਕਾ ਜੋ ਦੋਸਤੋ ਸਭ ਬੜਾ ਕੋਈ ਹੋਊਗਾ।
ਮੁੱਲ ਨਹੀਂ ਤਾਂ ਨਹੀਂ ਕਰਦੇ, ਕਈ ਵੀਰ ਦੂਰੀ ਯਾਰ ਫੇਰ ਸੌਦਾ ਕਰਦੇ ਫੋਨ ਤੇ।
ਠੀਕ ਹੈ, ਠੀਕ ਠੀਕ ਹੈ ਜੀ।
ਉਸ ਦਿਨ ਆਪਾਂ ਤਿੰਨਾਂ ਮਹੀਆਂ ਆਨਲਾਈਨ ਹੀ ਰੇਟ ਪਏ ਨਾ, ਕਈ ਵੀਰ ਫੇਰ ਚਾਲੀ ਦੇ ਲਓ, ਪੰਤਾਲੀ ਦੇ ਲਓ,
ਹਾਂਜੀ ਹਾਂਜੀ,
ਉਹ ਮੱਝਾਂ ਆਪਾਂ ਘੰਟੇ ਬਾਅਦ ਹੀ ਵੇਚਤੀਆਂ।
ਠੀਕ ਠੀਕ ਠੀਕ
ਘੰਟੇ ਪਿੱਛੋਂ ਵੇਚੀਆਂ।
ਹਾਂਜੀ,
ਠੀਕ ਹੈ ਜੀ। ਦੋਸਤੋ ਦੋ ਗਾਵਾਂ ਤੇ ਚਾਰ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਈਆਂ। ਬੱਚੇ ਦੋਸਤੋ ਆਹ ਗਾਂ ਦਾ ਬੱਚਾ ਵਾ ਤੇ ਤੁਹਾਨੂੰ ਮੱਝਾਂ ਦੇ ਬੱਚੇ ਦੋਸਤੋ ਦੋਵਾਂ ਦੇ ਦਿਖਾ ਦੇਣਾ ਇੱਧਰ ਬੱਧੇ ਨਾਲ ਵੀਰ ਨੇ ਅੰਦਰ।
ਚਾਲੂ ਨਾ ਵੀਡੀਓ।
ਹਾਂਜੀ ਹਾਂਜੀ ਹਾਂਜੀ,
ਇੱਕ ਨੰਬਰ ਤੇ ਜਿਹੜੀ ਮੱਝ ਬੱਜੀ ਝੋਟੀ ਦੂਜੇ ਸੂਏ, ਉਹਦਾ ਨੀਲੀ ਦਾ ਕੱਟਾ ਪਿਓਰ। ਉਹ ਬੰਦਿਆਂ ਦੇ ਵੀ ਅਸੀਂ ਨੀਲੀ ਦਾ ਮੰਨ ਲਈ ਟੀਕਾ ਭਰਾਇਆ ਸੀ, ਨੀਲੀ ਦਾ ਕੱਟਾ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ। ਪਿਓਰ ਨੀਲੀ ਰਾਵੀ ਦਾ ਕੱਟਾ ਦੋਸਤੋ, ਦੋ ਨੰਬਰ ਇਹਦਾ ਕੱਟਾ ਆ ਦੋਸਤੋ, ਤੇ ਵੱਡੀ ਗਾਂ ਦਾ ਦੋਸਤੋ ਬੱਚਾ ਆ ਜੇ ਬੱਚਾ।
ਆਹ ਦੂਜੀ ਦੋ ਨੰਬਰ ਵਾਲੀ ਮੱਝ ਦਾ ਵਾ। ਹਾਂਜੀ, ਤੇ ਆਹ ਵੱਛਾ ਵੱਡੀ ਗਾਂ ਦਾ ਵੀਹ ਕਿਲੋ ਵਾਲੀ ਦਾ ਵੱਛਾ। ਠੰਡ ਇੱਥੇ ਬੱਦੇ ਕਰਮਾਂ ਵਾਲੇ।
ਫੇਰ ਵਿਖਾ ਦਿਓ ਜੀ ਸੂਈ ਤੋਰ ਕੇ
ਕਰੋ ਜੀ, ਆ ਲਓ ਦੋਸਤੋ, ਕਰੋ ਚੈੱਕ ਇੱਕ ਵਾਰੀ ਫਿਰ ਦੁਬਾਰਾ ਤੋਂ ਝੋਟੀ ਤੁਹਾਨੂੰ ਦੋਸਤੋ ਸੱਜੇ ਸੀ ਤੋੜ ਕੇ ਦਿਖਾਉਂਦੇ ਇੱਕ ਵਾਰੀ। ਬਿਲਕੁਲ ਨਿੱਕੀ ਨਿੱਕੀ ਰਿੰਗ ਸਿੰਘ ਦੋਸਤੋ ਇਹਦਾ, ਕੱਦ ਕਾਠ ਵੀ ਪੂਰਾ, ਪਿੱਠ ਪੁੜੇ ਦੀ ਚੜਾਈ ਦੋਸਤੋ ਕਰ ਲਓ ਚੈੱਕ ਦੀ। ਆਰਡਰ ਕੁਆਲਿਟੀ ਦੋਸਤੋ ਕਰਮ ਵਾਲੀ ਨੇ ਬਹੁਤ ਵਧੀਆ ਤਿਆਰ ਕੀਤੀ ਹੈ, ਥਣਾ ਥੁਣਾ ਦੀ ਕੁਆਲਿਟੀ ਚੰਗੀ ਹੈ।
ਇਹਨੂੰ ਆਂਦੇ ਅਸਲ
ਹਾਂਜੀ ਹਾਂਜੀ ਦੋਸਤੋ, ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਇੱਕ ਤੋਂ ਇੱਕ ਸਿਰੇ ਦੀ ਮੱਝ ਵੀਰ ਦੇ ਕੋਲ ਤੇ ਗਾਵਾਂ ਵੀ ਦੋਸਤੋ ਬਹੁਤ ਟੌਪ ਕਲਾਸ ਦੀ ਵੀਰ ਲਿਆ ਵਾ। ਆਹ ਕਰੋ ਥਣਾ ਦੀ ਕੁਆਲਿਟੀ ਚੈੱਕ ਜੀ।
ਭਾਈ ਚੱਡੇ ਦੇ ਪੈਰ ਰੱਖ ਕੇ ਉੱਤੇ ਚੜ੍ਹ ਜਾਓ।
ਹਾਂਜੀ ਹਾਂਜੀ, ਆਹ ਦੋਸਤੋ ਦੋ ਨੰਬਰ ਤੇ ਤਿੰਨ ਨੰਬਰ ਦੋਸਤੋ ਫੁਲਕਾਰੀ ਵਾਲੀ ਝੋਟੀ, ਤੇ ਉਸ ਤੋਂ ਅੱਗੇ ਦੋਸਤੋ ਇੱਕ ਨਗੀਨਾ ਜਿਹੜਾ ਅਠਾਰਾਂ ਕਿਲੋ ਦੁੱਧ ਜਿਹਨੇ ਪਹਿਲਾਂ ਸੂਈਆਂ ਚ ਚਵਾਤਾ। ਉਮੀਦ ਕਰਦਾ ਵੀਰ ਇਹ ਕਿ ਵੀਹ ਲੀਟਰ ਦੀ ਦੋਸਤੋ ਚੰਗੇ ਕੱਦ ਕੱਠ ਦੀ ਹੈ। ਜਿਹੜੇ ਪਸ਼ੂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।